ਲੰਘਣਾ ਆਂਦੀ ਤੇ ਕੋਈ ਨਾ ਕੋਈ ਖਰੀਦਾ ਫਰੋਸ਼ੀ ਕਰਕੇ ਜਾਣੀ ਹੈ।
ਪਤਾ ਕਿੰਨੇ ਕੰਮ ਆ, ਤੁਸੀਂ ਜ਼ਰੂਰ ਗੱਲ ਕਰਨੀ।
ਹਾਂ, ਉਹ ਪੁਰਾਣੀਆਂ ਕਹਾਵਤਾਂ ਨਾ, ਮੱਝ ਛੱਪੜ ਚੋਂ ਕੱਢਿਆ ਨਿਕਲ ਜਾਂਦੀ, ਜਨਾਨੀ ਸ਼ਹਿਰੋਂ ਨਹੀਂ ਨਿਕਲਦੀ, ਉਹ ਗੱਲ ਪੱਕੀ ਆ ਬਾਬੂ।
ਮੈਂ ਵੀ ਉਹ ਸ਼ਹਿਰ ਵਾਲੀ ਗੱਲ ਨਹੀਂ ਆ, ਉਹ ਗੱਲ ਹੈਗੀ ਆ, ਮੱਝ ਛੱਪੜ ਚੋਂ ਨਹੀਂ ਨਿਕਲਦੀ ਤੇ ਜਨਾਨੀ ਪੇਕਿਆਂ ਤੋਂ ਨਹੀਂ।
ਨਹੀਂ ਆਉਂਦਾ ਜ਼ੋਰ ਪੈਣ ਡਿਆ। ਉਹ ਤੇ ਕਰਕੇ ਰੁਪਈਏ 1000 1200 ਦੀ ਸ਼ਾਪਿੰਗ ਤੇ ਆਂਦੀ, ਅੱਧਾ ਸਰਵਾਈਕਲ ਦਾ ਫਰਕ ਪੈ ਗਿਆ ਮੇਰਾ ਅੱਗੇ ਨੂੰ। ਇਹ ਸੀਟੀਆਂ ਮਾਰਦਾ ਮੇਰੇ ਨਾਲ ਦੀ ਹਲੇ ਵੇ। ਕੀ ਬਣਾ ਰਹੇ ਜੀ? ਓ ਵਾਓ, ਨਵੀਂ ਡਿਸ਼ ਤਿਆਰ ਹੋ ਰਹੀ ਹੈ। ਓਕੇ, ਬ੍ਰੈਡ ਤੇ ਲਾ ਕੇ, ਹਾਏ ਨੀ ਮੇਰੇ ਛਿੱਟੇ ਪੈ ਗਏ। ਅੱਜ ਮੀਂਹ ਪਿਆ ਹੀ ਨਹੀਂ, ਮੈਂ ਤੇ ਮੀਂਹ ਵਿਖਾਉਂਦਾ।
ਜਦੋਂ ਹੁੰਦੇ ਹੁੰਦੇ ਨਾ, ਉਦੋਂ ਕੰਮ ਘੱਟ ਹੀ ਹੁੰਦਾ ਹੁੰਦਾ ਵਾ।
ਇਹ ਤੇ ਗੱਲ ਹੈਗੀ ਹੈ।
ਥੋੜਾ ਜਿਹਾ ਨਾ ਪਤਲਾ ਹੋ ਗਿਆ। ਬੜੇ ਚਿਰ ਬਾਅਦ ਬਣਾਏ, ਮੈਂ ਅੱਗੇ ਵੀ ਇੱਕ ਵਾਰੀ ਬਣਾਏ।
ਚਲੋ ਦੇ ਦਈਏ ਫਿਰ ਦਵਾਈ। ਟੈਂ ਟੈਂ। ਚਲੋ ਜੀ, ਰੈਡੀ ਹੋਣ ਡਿਆ ਪਏ।
ਹੁਣ ਆਪਾਂ ਅਸੀਸ ਨੂੰ ਦਵਾਈ ਦੇ ਦਈਏ ਉਨੀ ਦੇਰ।
ਹਾਂਜੀ, ਦਈਏ। ਲਓ ਜੀ, ਆਪਣੇ ਬ੍ਰੈਡ ਟੋਸਟ ਤਿਆਰ ਆ, ਨਾਲ ਸੌਸ ਗਰਮਾ ਗਰਮ ਬਣ ਕੇ, ਆਹਾ ਹਾ, ਯੰਮੀ ਕੰਮ ਹੋ ਗਿਆ ਪੂਰਾ, ਅਗੇ ਨਿਆਰਾ ਆਊਗਾ ਪੂਰਾ। Thank you ਜੀ ਮੈਡਮ ਜੀ, ਬਹੁਤ ਬਹੁਤ ਤੁਹਾਡਾ। ਤੁਸੀਂ ਇੰਨੀ ਖੇਚਲ ਕਰਦੇ ਜੇ ਮੈਨੂੰ ਟੇਸਟੀ ਟੇਸਟੀ ਚੀਜ਼ਾਂ ਬਣਾ ਕੇ ਦੇਣ ਨੂੰ, ਬਹੁਤ ਬਹੁਤ thank you ਤੁਹਾਡਾ। ਇਹ ਲੋਕਾਂ ਦੇ ਮੋਟਾ ਹੋਣਾ ਤੇ ਮੋਟਾ ਮੈਂ ਥੋੜ੍ਹੀ ਹੋਣਾ, ਇਹ ਤੁਹਾਡੇ ਕਰਕੇ ਮੋਟਾ ਹੋਣਾ ਮੈਂ, ਤੁਸੀਂ ਚੇਚੀ ਚੇਚੀ ਚੀਜ਼ਾਂ ਖਵਾਉਂਦੇ ਜੇ ਮੈਨੂੰ।
ਅੱਜ ਮੈਂ ਰੈਸਪੀ ਨਹੀਂ ਸ਼ੇਅਰ ਕੀਤੀ, ਅੱਜ ਮੇਰੇ ਕੋਲ ਟਾਈਮ ਬਹੁਤ ਥੋੜਾ ਸੀ।
ਚਲੋ ਕੋਈ ਨਹੀਂ, ਗਾਂਹ ਕਰ ਦਾਂਗੇ।
ਹਾਂਜੀ।
ਇੱਧਰ ਦੇਖੋ, ਦਵਾਈ ਖਾ ਕੇ ਤੇ ਹੁਣ ਲੰਮੇ ਵੇਖੋ ਤੁਸੀਂ। ਆ ਤਿਉਰ ਹੋਏ ਕਿੱਥੇ ਚੱਲਿਆ ਆ?
ਸੋਹਣਾ ਲੱਗਦਾ, ਮੂੰਹ ਹੀ ਲਿੱਛਾ ਹੋ ਗਿਆ ਤੇ ਠੀਕ ਨਹੀਂ,
ਇੱਕ ਉਹ ਕੀਤੇ ਆ ਨਾ ਵਾਲ ਸਾਰੇ ਇਕੱਠੇ, ਉਹਦਾ ਕਰਕੇ ਲੱਗਣ ਦਿਆ ਆ।
ਠੀਕ ਠੀਕ ਹੋ ਗਏ ਨਾ ਸਾਰੇ।
ਕਿੱਥੇ ਚੱਲਿਆ ਸ਼ੀਸ਼ਾ?
ਕਿੱਥੇ ਚੱਲੇ ਅਸੀਸ?
ਡਾਕਟਰ ਕੋਲੇ ਚੱਲਿਆ?
ਡਾਕਟਰ ਕੋਲ ਚੱਲੇ ਆ।
ਡਾਕਟਰ ਨੂੰ ਵਿਖਾਉਣ ਚੱਲਿਆ।
ਹਾਂਜੀ, ਚਲੋ ਆ ਫੜੋ।
ਠੀਕ ਹੈ।
ਪਾਪਾ ਕਿੱਥੇ ਗਏ? ਅੰਦਰ ਨੇ।
ਚਾਹ ਘੁੱਟ ਕੇ ਯਾਰ ਮੈਨੂੰ ਵੀ ਦੇ ਦੇਣੀ, ਮੈਂ ਤਾਂ ਰੋਟੀ ਵੀ ਨਹੀਂ ਖਾਧੀ ਯਾਰ, ਭੁੱਖ ਜੀ ਲੱਗੀ। ਲੈ, ਇਹ ਚੱਸਣ ਵਾਲੀ ਗੱਲ ਕਿਹੜੀ ਤੇ ਤੁਸੀਂ ਦੱਸੋ, ਮੈਂ ਚਾਹ ਮੰਗੀ, ਪਾਪਾ ਹੋਵੇ ਬਾਹਰ, ਤੇ ਮੈਂ ਦੀ ਨੂੰ ਆਖਦਾ ਮੈਨੂੰ ਚਾਹ ਦੇ ਦੇ, ਤੇ ਉਹ ਅੱਗੋਂ ਹੱਸੀ ਜਾਂਦੀ ਹੈ।
ਪਾਪਾ ਕਿੱਥੇ ਨੇ? ਮੈਂ ਪੁੱਛਣ ਡਈ।
ਤੇ ਇਹ ਚੱਸਣ ਵਾਲੀ ਕਿਹੜੀ ਗੱਲ ਹੈ ਦੱਸੋ।
ਹੱਸਣ ਤਾਂ ਮੈਂ ਡਈ ਸੀ ਬਸ ਚਾਹ ਚਾਹ ਚਾਹ। ਉਹ ਕਹਿੰਦੀ ਗੱਡੀ 'ਚ ਬਈਏ ਹੁਣ।
ਚਾਹ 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 ਕਿੱਥੇ? ਰੋਟੀ ਵੀ ਨਹੀਂ ਖਾਧੀ ਮੈਂ ਸਵੇਰ ਦੀ ਯਾਰ, ਤੇ ਮੈਨੂੰ ਭੁੱਖ ਲੱਗੀ।
ਪਸੀਨਾ ਵੀ ਕਿੰਨਾ ਆਇਆ ਇਹਨਾਂ ਨੇ ਕੱਪੜੇ। ਤੁਹਾਨੂੰ ਮੈਂ ਕਿਹਾ ਤਾਂ ਹੈਗਾ, ਕੀਤਾ ਸੀ ਫੋਨ, ਤੁਸੀਂ ਮੈਨੂੰ ਦੱਸਿਆ ਹੀ ਨਹੀਂ। ਚੱਲੇ ਆਵੇ ਪਾਪਾ ਫਟ ਆ ਗਏ ਹੋ ਡਾਕਟਰ ਕੋਲ?
ਕੋਈ ਨਹੀਂ, ਚੱਲਦੇ।
ਲੋ ਆਪਾਂ ਚੱਲੀਏ।
ਬਣ ਕੇ ਬੈਠਾ ਤੂੰ ਇਹ ਸੋਨੇ, ਬੜਾ ਬੀਬਾ ਬਣ ਕੇ ਬੈਠਾ ਤੂੰ। ਲੈ ਬਣ ਗਿਆ ਬੀਬਾ। ਜਿਆਦੀ ਨੀਂਦ ਆਈ ਹੈ।
ਅਰੇ ਸੋਹਣਿਆ, ਇੱਥੋਂ ਪੁੱਛ ਕੇ ਵੇਖ ਲੈਣੀ, ਜੇ ਨਾ ਮਿਲੀ ਫਿਰ ਬਾਟਾ ਵਾਲਿਆਂ ਕੋਲ ਲੈ ਆਵਾਂਗੇ।
ਆਹੋ ਪੁੱਛ ਲਓ ਇੱਕ ਵਾਰੀ, ਵੈਸੇ ਮੇਰੇ ਹਿਸਾਬ ਨਾਲ ਤਾਂ ਮਿਲ ਹੀ ਜਾਣੀ ਆ।
ਆਹੋ।
ਹਾਂ, ਉਹਨਾਂ ਨੂੰ ਦੱਸ ਦਿਓ ਨਾ ਵੀ ਇਦਾਂ ਦੀ ਚਾਹੀਦੀ ਆ।
ਆਹੋ, ਮੈਂ ਹੱਡੀਆਂ ਦਰਦ ਹੁੰਦੀਆਂ ਪਿੱਛੋਂ, ਜਿਹੜੀ ਸੌਫਟ ਹੋਵੇ, ਉੱਚੀ ਵੀ ਹੋਵੇ।
ਹਾਂ, ਉੱਚੀ ਵੀ ਹੋਵੇ। ਹਾਂਜੀ।
ਨਹੀਂ ਮਿਲੀ, ਉਹ ਨਾ ਕਾਫੀ ਵਿਖਾਉਣ ਦੇ ਚੱਪਲਾਂ ਤਾਂ ਜਿਵੇਂ ਨਾਰਮਲ ਹੀ ਹੁੰਦੀਆਂ ਉਹੀ ਆ। ਮੈਂ ਕਿਹਾ ਜਦੋਂ ਇਹਨਾਂ 'ਚ ਫਰਕ ਹੀ ਨਹੀਂ ਪੈਣਾ ਤਾਂ ਫਿਰ ਕੀ ਫਾਇਦਾ। ਚਲੋ ਆਪਾਂ ਉੱਥੋਂ ਬਾਟਾ ਵਾਲਿਆਂ ਕੋਲ ਵੇਖ ਲੈਂਦੇ ਹਾਂ।
ਅੱਛਾ ਅੱਛਾ, ਚਲੋ ਠੀਕ ਹੈ।
ਚਲੋ।
ਲਓ ਜੀ, ਅਸੀਂ ਆਏ ਹਾਂ ਘਰੋਂ ਦਵਾਈ ਲੈਣ Asees ਦੀ, ਠੀਕ ਆ। ਤੇ ਦਵਾਈ ਲੈ ਕੇ ਸ਼ਹਿਰ ਦੇ ਅੱਗੋਂ ਦੀ ਲੰਘਣ ਦੇ ਆ ਤੇ ਮੈਡਮ ਹੁਣੀ ਹੁਣ ਆਂਦੇ ਅਸੀਂ ਸ਼ੋਪਿੰਗ ਕਰਨੀ ਆ। ਮਤਲਬ ਕਿ ਔਖਾ ਕੰਮ, ਮੈਂ ਕੁੱਲ ਮਿਲਾ ਕੇ ਲਾ ਲਿਆ ਹਿਸਾਬ।
ਕੰਮ ਆ ਕੰਮ, ਮੈਨੂੰ ਕੰਮ ਚੇਤਾ ਆ ਗਿਆ ਕੋਈ।
ਹਾਂ, ਕੰਮ ਚੇਤੇ ਆ ਗਿਆ। ਜਿੱਦਾਂ ਗੁਰਦੁਆਰੇ ਕੋਈ ਗੁਰਦੁਆਰਾ ਸਾਹਿਬ ਆਵੇ ਨਾ ਰਾਹ ਦੇ, ਆਪਾਂ ਨੂੰ ਸਿਰ ਝੁਕਾਉਣਾ ਹੀ ਪੈਂਦਾ ਵੀ ਮਹਾਰਾਜ ਨੂੰ ਨਤਮਸਤਕ ਹੋਣਾ ਪੈਂਦਾ। ਇਦਾਂ ਹੀ ਇਹਨਾਂ ਸ਼ਹਿਰ ਅੱਗੋਂ ਦੀ ਲੰਘਦੀਆਂ ਤੇ ਇਹਨਾਂ ਨੇ ਸਿਰ ਝੁਕਾਉਣਾ ਹੀ ਹੁੰਦਾ ਵੀ ਅਸੀਂ ਲੰਘਣਾ ਹੈ ਦੀ, ਤੇ ਕੋਈ ਨਾ ਕੋਈ ਖਰੀਦਾ ਫਰੋਸ਼ੀ ਕਰਕੇ ਜਾਣੀ ਹੈ।
ਪਤਾ ਕਿੰਨੇ ਕੰਮ ਆ, ਅਸੀਂ ਤੇ ਉਹ ਗੱਲ ਕਰਦੇ
ਹਾਂ,
ਕੰਮ ਜ਼ਿਆਦਾ ਬੰਦੇ ਕੰਮ ਹੀ ਨਾ ਅਸੀਂ ਤੇ ਪਾਪਾ ਜੀ ਕੁਛ ਨਾ ਕੁਛ ਤਾਂ ਲੈਣਾ ਹੀ ਹੁੰਦਾ ਨਾ, ਫਿਰ ਆ ਕੇ ਕੁਛ ਨਾ ਕੁਛ ਤਾਂ ਲੈਣਾ ਹੀ ਹੁੰਦਾ ਆ।
ਇਹ ਤਾਂ ਗੱਲ ਹੈਗੀ ਆ। ਇਹ ਵੇਲੇ ਸ਼ਹਿਰ ਦੀ ਰੌਣਕ ਹੀ ਥੋੜ੍ਹੀ ਵੱਖਰੀ ਲੱਗਦੀ ਹੈ ਨਾ, ਜਿੱਦਾਂ ਲਾਈਟਸ ਵਗੈਰਾ ਕਿੰਨੀਆਂ ਵਧੀਆ ਲੱਗਦੀਆਂ ਨਾ ਸਾਰਾ।
ਹਾਂਜੀ, ਸੋਹਣਾ ਲੱਗ ਤਾਂ ਹੀ ਤੇ ਮੈਂ ਤੁਹਾਨੂੰ ਐ ਵੇਲੇ ਲੈ ਕੇ ਆਈ, ਮੈਂ ਕਿਹਾ ਚਲੋ ਹੋ ਜਾਓ, ਆ ਜਾਓ।
ਹਾਂ, ਇਹ ਤਾਂ ਗੱਲ ਹੈਗੀ ਹੈ। ਚਲੋ
ਮੈਂ ਕਿਹਾ ਆਏ ਆ, ਖਾਲੀ ਕਾਹਤੋਂ ਜਾਣਾ, ਕੁਛ ਲੈ ਜਾਈਏ।
ਹਾਂ, ਇੱਕ ਤੇ ਮੰਮੀ ਦੀ ਚੱਪਲ ਖੜਦੀ, ਹੋਰ ਕੀ ਖੜਨਾ ਆਪਾਂ।
ਹੋਰ ਵੀ ਹੈਗੇ ਕਿਤੋਂ ਕੰਮ ਬਸ।
ਚਲੋ, ਇਹ ਸੀਕਰਟ ਹੈ ਜੀ ਕੰਮ ਸਾਡੇ, ਬਾਕੀ ਮੇਰਾ ਬੜੂਆ ਢਿੱਲਾ ਕਰਾਊਗੀ ਕਿ। ਘਰੋਂ ਟਾਈਮ ਨਾਲ ਹੀ ਤੁਰੇ ਆ, ਫਿਰ ਵੀ ਅਜੇ ਉਦੋਂ ਸਵੇਰਾ ਸੀ, ਆਉਂਦਿਆਂ ਆਉਂਦਿਆਂ ਫੇਲਾ ਫੇਰ ਆਪਾਂ ਹਨੇਰਾ ਹੋ ਹੀ ਗਿਆ।
ਆਹੋ, ਘਰੇ ਨਹੀਂ ਨੇ ਜਲਦੀ ਹਨੇਰਾ ਹੁੰਦਾ, ਬਾਹਰ ਨਿਕਲ ਗਿਆ ਤਾਂ ਜਲਦੀ ਹੁੰਦਾ।
ਬਾਹਰ ਆ ਕੇ ਬਹੁਤੀ ਛੇਤੀ ਹਨੇਰਾ ਹੁੰਦਾ।
ਬਾਜ਼ਾਰ 'ਚ ਤੇ ਬਿਲਕੁਲ ਨਹੀਂ ਨਾ ਪਤਾ ਲੱਗਦਾ ਕਦੋਂ ਹਨੇਰਾ ਹੋ ਜਾਂਦਾ।
ਅੱਛਾ ਜੀ,
ਲੈ, ਨਹੀਂ ਪਤਾ ਲੱਗਦਾ ਬਾਜ਼ਾਰਾਂ 'ਚ, ਦੱਸ।
ਇਹ ਬਾਜ਼ਾਰ 'ਚ ਨਹੀਂ ਪਤਾ ਲੱਗਦਾ, ਵੇਖ ਲਓ।
ਬਾਜ਼ਾਰਾਂ 'ਚ ਨਹੀਂ ਪਤਾ ਲੱਗਦਾ ਕਦੋਂ ਹਨੇਰਾ ਹੋ ਜਾਂਦਾ, ਹਨਾ? ਸੀਸ ਨਹੀਂ ਨਾ ਪਤਾ ਲੱਗਦਾ, ਸੀਸ ਕਹਿੰਦਾ ਨਹੀਂ ਪਤਾ ਲੱਗਦਾ। ਸੱਚੀ ਨਹੀਂ ਜੇ ਪਤਾ ਲੱਗਦਾ। ਵੈਸੇ ਡਾਕਟਰ ਕੋਲ ਤਾਂ ਪਤਾ ਲੱਗ ਗਿਆ ਸੀ ਕਿ ਇੰਨਾ ਕੁ ਟਾਈਮ ਲੱਗ ਗਿਆ, ਤੇ ਜਦੋਂ ਬਾਜ਼ਾਰ 'ਚ ਆਏ ਮੈਨੂੰ ਵਾਕਈ ਨਹੀਂ ਪਤਾ ਲੱਗਾ ਕਿੰਨਾ ਟਾਈਮ ਲੱਗਾ।
ਹਾਂ,
ਉਹ ਤਾਂ ਫਿਰ ਚੀਜ਼ਾਂ ਬੜੀਆਂ ਰੰਗ ਬਰੰਗੀਆਂ ਦਿਖਦੀਆਂ ਨਾ, ਉਹ ਪਤਾ ਲੱਗਣ ਨਹੀਂ ਦਿੰਦੀਆਂ ਕਿੰਨਾ ਟਾਈਮ ਹੋ ਗਿਆ।
ਪਤਾ ਲੱਗਣ ਨਹੀਂ ਦਿੰਦੀਆਂ ਟਾਈਮ ਕਿੰਨਾ ਹੋ ਗਿਆ। ਇਸੇ ਕਰਕੇ ਵੇਖ ਲਓ, ਆਪਾਂ ਮਾਲ 'ਚ ਜਾਂਦੇ ਆ ਤੇ ਕਿਤੇ ਲੱਗੀ ਹੁੰਦੀ ਆ ਉੱਥੇ ਕੋਈ ਵੀ ਘੜੀ ਨਾ, ਉੱਥੇ ਦੁਕਾਨਾਂ ਤੱਕ ਤੇ ਨਹੀਂ ਲਾਉਣ ਦਿੰਦੇ ਉਹ ਵੇਲੋ ਵੀ ਕਿਸੇ ਨੂੰ।
ਵਾਚ ਆਹੋ, ਹਾਂ, ਕਿਤੇ ਨਹੀਂ ਹੁੰਦੀ, ਸਹੀ ਗੱਲ। ਵਿੰਡੋ ਵੀ ਨਹੀਂ ਹੁੰਦੀ ਉੱਥੇ ਕੋਈ, ਬਾਹਰ ਪਤਾ ਥੋੜੀ ਲੱਗਦਾ ਆ।
ਹਾਂ, ਬਾਹਰ ਪਤਾ ਨੀ ਲੱਗਦਾ, ਪਤਾ ਨੀ ਲੱਗਦਾ।
ਅਲਫਾ ਮੋਲ ਚੱਲ ਜਾਓ ਇੱਕ ਵਾਰ ਜੀ, ਪਤਾ ਨਹੀਂ ਲੱਗਦਾ ਕਿੰਨਾ ਟਾਈਮ ਹੋ ਗਿਆ।
ਉਹਨਾਂ ਨੇ ਇਸੇ ਕਰਕੇ ਕੋਈ ਘੜੀ ਨਹੀਂ ਲਾਈ ਹੁੰਦੀ ਵੀ ਇਹਨਾਂ ਨੂੰ ਟਾਈਮ ਦਾ ਪਤਾ ਨਾ ਲੱਗੇ, ਜ਼ਿਆਦਾ ਤੋਂ ਜ਼ਿਆਦਾ ਟਾਈਮ ਸਪੈਂਡ ਕਰਨੇ।
ਪਰ ਸਾਨੂੰ ਬੀਬੀਆਂ ਨੂੰ ਬਾਜ਼ਾਰਾਂ 'ਚ ਵੀ ਨਹੀਂ ਘੜੀਆਂ ਦੀਦੀਆਂ, ਪੈਸੇ ਹੋਣੇ ਚਾਹੀਦੇ ਪਰਸ 'ਚ ਬਸ, ਫੇਰ ਨਹੀਂ।
ਇੰਨੀ ਟੈਨਸ਼ਨ ਸਾਨੂੰ ਕਿਸੇ ਚੀਜ਼ ਦੀ।
ਹੋਰ ਥੋੜਾ ਜਿਹਾ ਬੰਦਾ ਸਹੀ ਹੋ ਜਾਂਦਾ ਬਾਜ਼ਾਰ 'ਚ ਆ ਕੇ, ਲੈ ਮਾੜੀ ਗੱਲ ਹੈ ਦੱਸ।
ਇਹ ਨਾ ਕਹਿੰਦੀ ਮੈਨੂੰ ਸਰਵਾਈਕਲ ਦਾ ਜ਼ੋਰ ਪਿਆ ਬੜਾ, ਤੇ ਜਦੋਂ ਇਹਨੇ ਸ਼ਾਪਿੰਗ ਕਰ ਲਈ ਹੁਣ 1000 1500 ਦੀ, ਤੇ ਹੁਣ ਪਤਾ ਕੀ ਆਂਦੀ ਆ, ਪਾਲ ਮੇਰਾ ਅੱਧੇ ਜ਼ਿਆਦਾ ਸਰਵਾਈਕਲ ਸਹੀ ਹੋ ਗਿਆ।
ਉਹ ਤੇ ਮੈਂ ਵੈਸੇ ਹੱਸਣ ਨਹੀਂ ਆ, ਐਡੀ ਛੇਤੀ ਨਹੀਂ ਹੋਇਆ ਸਹੀ। ਉਹ ਤੇ ਵੈਸੇ ਥੋੜਾ ਜਿਹਾ ਫਰਕ ਪੈ ਗਿਆ ਉਹਦੇ। ਕਿੱਡੀ ਵੇ ਗੱਲ ਚੇਤੇ ਰੱਖੀ ਹੈ।
ਬਾਕੀ ਇਹ ਭਰਾ ਉਹ ਪੁਰਾਣੀਆਂ ਕਹਾਵਤਾਂ ਹਨਾ, ਮੱਝ ਛੱਪੜ ਚੋਂ ਕੱਢਿਆ ਨਿਕਲ ਜਾਂਦੀ, ਜਨਾਨੀ ਸ਼ਹਿਰੋਂ ਨਹੀਂ ਨਿਕਲਦੀ, ਉਹ ਗੱਲ ਪੱਕੀ ਆ ਬਾਬੂ।
ਮੈਂ ਵੀ ਉਹ ਸ਼ਹਿਰ ਵਾਲੀ ਗੱਲ ਨਹੀਂ ਆ, ਉਹ ਗੱਲ ਹੈਗੀ ਆ ਮੱਝ ਛੱਪੜ ਚੋਂ ਨਹੀਂ ਨਿਕਲਦੀ ਤੇ ਜਨਾਨੀ ਪੇਕਿਆਂ ਤੋਂ ਨਹੀਂ ਨਿਕਲਦੀ। ਪਰ ਅੱਜ ਕੱਲ੍ਹ ਉਲਟ ਹੋ ਗਿਆ ਵਾ, ਬਾਜ਼ਾਰਾਂ ਚੋਂ ਵੀ ਨਹੀਂ ਨਿਕਲਦੀ ਮੈਂ ਜਨਾਨੀ।
ਅੱਛਾ, ਅੱਜ ਕੱਲ੍ਹ ਉਲਟ ਹੋ ਗਿਆ ਨਾ ਕੰਮ, ਬਾਜ਼ਾਰਾਂ 'ਚੋਂ ਨਹੀਂ ਨਿਕਲਦੀਆਂ ਹੁਣ।
ਕਿੱਧਰ ਚੱਲੇ ਹੋ? ਹਾਂਜੀ ਆਜੋ। ਤੁਸੀਂ ਜਿਹੜਾ ਚੋਰੀ ਚੋਰੀ ਕੰਮ ਕਰਦੇ ਨਾ, ਮੰਮਾ ਨੂੰ ਪਤਾ ਹੀ ਮੰਮਾ ਨੂੰ ਕਿ ਤੁਸੀਂ ਨਾ ਸ਼ੂ ਨੂੰ ਹੱਥ ਲਾਉਣਾ ਆ ਕੇ। ਇਹ ਨਾ ਕੀ ਪਤਾ ਕੀ ਕਰਦੀ ਆ, ਇਹ ਉਧਰੋਂ ਪੱਖਾ ਚੱਲਦਾ ਆ ਤੇ ਲਾਈਟ ਚੱਲਦੀ ਆ, ਤੇ ਵੇਖਦੀ ਜਦੋਂ ਕੋਈ ਸਾਹਮਣੇ ਨਾ ਹੋਵੇ ਤੇ ਇਕੱਲੀ ਜਾ ਕੇ ਤੇ ਉਹਦਾ ਸਵਿੱਚ ਸਾਰੇ ਔਨ ਕਰਵਾ ਭੱਜੀ ਜਾਂਦੀ, ਤੇ ਨਾਲੇ ਪਿੱਛੇ ਵੇਖੀ ਜਾਊਗੀ ਕਿ ਕੋਈ ਆਇਆ ਤੇ ਨਹੀਂ। ਤੇ ਹੁਣ ਇਹਨੇ ਇਹੀ ਦਾਅ ਲਾਇਆ ਕਿ ਮੰਮਾ ਤੇ ਬਾਹਰ ਆ ਤੇ ਮੈਂ ਜਾਨੀ ਆ। ਆਪਮ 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 ਆਪਮ। ਸ਼ਹਿਰੋਂ ਚੀਜ਼ਾਂ ਲਿਆਂਦੀਆਂ, ਮੰਮੀ ਨੇ ਮੰਗਵਾਉਣੀਆਂ।
ਅੱਛਾ, ਮੰਮੀ ਨੇ ਮੰਗਵਾਉਣੀਆਂ ਵਾ। ਅੰਮੀ
ਮੈਂ ਆਵਾਜ਼ ਮਾਰੀ, ਮੰਮੀ ਆਇਓ। ਮੈਂ ਨਹੀਂ ਲਿਆਂਦੀ, ਥੋੜੀਆਂ ਲਿਆਂਦੀਆਂ।
ਲੈ ਆ ਗਈ ਮੰਮੀ।
ਮੰਮੀ ਨੇ ਵੇਖੀ ਪੱਕਾ ਇਹੋ ਕਹਿਣਾ ਕਿ ਇਹ ਕਲਿੱਪ ਹੀ ਇਕੱਠੇ ਕਰਦੀ ਰਹਿੰਦੀ ਹੈ।
ਕੀ ਲੈ ਕੇ ਆਏ ਜੇ?
ਨੂੰਹ ਤੇਰੀ ਨੇ ਸ਼ਾਪਿੰਗ ਕੀਤੀ, ਵੇਖ ਲਾ ਕਿਹੜੀ ਕੀਤੀ ਹੈ।
ਮੰਮੀ ਮੈਂ ਧੱਕੇ ਨਾਲ ਹੀ ਵੜ ਲਈ।
ਆਹੋ, ਚਲੋ ਧੱਕੇ ਨਾਲ ਦਵਾਈ ਦੇ ਬਹਾਨੇ ਚੱਲ ਸ਼ਾਪਿੰਗ ਹੀ ਸਹੀ, ਹੋਰ ਨਹੀਂ ਕੋਈ ਉਤਰਾ ਕਿਹੜਾ ਜਾਇਆ ਜਾਂਦਾ।
ਥੋੜੀਆਂ ਜਿਹੀਆਂ ਚੀਜ਼ਾਂ ਲਿਆਂਦੀਆਂ, ਜ਼ਿਆਦੀਆਂ ਲਿਆਂਦੀਆਂ।
ਹਾਂ,
ਆ ਵੇ ਹਾਂ, ਮੈਂ ਕਲਿੱਪ ਲਿਆਂਦੇ।
ਬਹਿ ਜਾਓ, ਬਹਿ ਜਾਓ ਮੰਮੀ।
ਸੋਹਣੇ।
ਮੈਂ ਪਾਲ ਨੂੰ ਕਿਹਾ, ਮੰਮੀ ਨੇ ਕਹਿਣਾ ਇਹ ਕਲਿੱਪ ਇਕੱਠੇ ਕਰਦੀ ਰਹਿੰਦੀ। ਅੱਗੇ ਵੀ ਕਿੰਨੇ ਮੈਂ ਨਹੀਂ, ਉਹ ਮੈਂ ਪਿੰਡ ਗਈ, ਦੋ ਟੁੱਟ ਗਏ, ਇੱਕ ਹੀ ਸਹੀ ਰਹਿ ਗਿਆ, ਇੱਕ ਬਲੈਕ ਵਾਲਾ।
ਆਹੋ, ਮੁੜ ਕੇ ਪਤਾ ਨਹੀਂ ਕਿੱਥੇ ਰੱਖ ਲੈਂਦੀ, ਲੱਭਦਾ ਨਹੀਂ ਕੋਈ ਵੀ। ਹਾਂ,
ਤੇ ਆ ਇੱਕ ਮੈਂ ਲਾਉਣਾ ਸਵੇਰੇ, ਇੱਕ ਮੰਮੀ ਨੇ।
ਬਹੁਤ ਸੋਹਣਾ ਹੈ। ਆਹੋ, ਮੰਮੀ ਨੇ ਲਾਉਣਾ ਅੱਡੀਆਂ
ਯਾਰ ਆ ਵੇਖ ਮੇਰੇ ਸੋਹਣੇ ਜਿਹੇ ਰਿੰਗ।
ਅੱਡੀਆਂ ਤੋਂ ਮੰਮੀ ਕੋ ਤੁਰਿਆ ਨਹੀਂ ਜਾਣ ਡਿਆ ਤੇ ਟੌਪਸ ਲਾ ਦੇ ਨਵੇਂ ਨਵੇਂ। ਉਹ ਮੈਂ ਲਾ ਦੇ ਕਲਿੱਪ ਨਵੇਂ ਨਵੇਂ।
ਮੰਮੀ ਆ ਵੇਖੋ, ਇੱਕ ਆ ਲਿਆਂਦੇ।
ਬਹੁਤ ਸੋਹਣੇ, ਬਹੁਤ ਸੋਹਣੇ ਸੋਹਣੇ, ਚਲੋ ਵਧੀਆ।
ਹੋਰ ਕੀ ਲਿਆਂਦਾ?
Asees ਵਾਸਤੇ ਕੀ ਲਿਆਂਦਾ ਈ?
ਦੱਸਦੀ ਆ ਵੇਖੋ, ਮੈਂ ਡਾਇਮੰਡ ਦੀਆਂ ਰਿੰਗਾਂ ਲਿਆਂਦੀਆਂ ਖਰੀਦ ਕੇ। ਲੈ ਤੁਸੀਂ ਗੱਲ ਕਰੋ।
ਆਹੋ,
ਇਹ ਨਹੀਂ ਪਾਉਣਾ ਇਹ।
ਚਲੋ ਪਾਵਾਂਗੇ ਕਿਤੇ। ਹਾਂ,
ਏਦਾਂ ਨਹੀਂ ਕਹਿਣਾ ਅੱਜ। ਯਾਰ ਉਹ ਨਹੀਂ ਡਈ ਆ, ਖੁੱਲਣ ਨਹੀਂ ਜੇ ਡਈ।
ਤੋੜ ਨਾ ਲਿਓ।
ਟੁੱਟ ਚਲੀ।
ਹਾਏ ਯਾਰ, ਉਂਗਲਾਂ ਹੀ ਬੜੀਆਂ ਮੋਟੀਆਂ ਹੋ ਗਈਆਂ।
ਉਂਗਲ ਤੂੰ ਇਹੋ ਬੱਚਰੂ ਟੁੱਟੀ ਥੋੜਾ ਹੈ, ਗੰਢਾਂ ਮੋਟੀਆਂ ਹੋ ਜਾਂਦੀਆਂ ਏਦਾਂ।
ਜਦੋਂ ਪਟਾਕੇ ਪਾਈ ਜਾਣੇ ਆ ਤਾਂ ਉਂਗਲਾਂ ਮੋਟੀਆਂ ਹੋਣੇ ਆ।
ਨਹੀਂ ਨਾ, ਮੈਂ ਪਾ ਕੇ ਵੇਖਣੀ ਮੰਮੀ।
ਇੱਥੇ ਖੁੱਲ ਜਾਂਦੀ ਹੈ।
ਆਹ ਯਾਰ, ਆਹ ਖੁੱਲਣ ਨਹੀਂ ਦਿੱਤੀ ਆ, ਤੁਸੀਂ ਤਾਂ ਮੈਨੂੰ ਪਹਿਲਾਂ ਹੀ ਡਰਾਈ ਜਾਣ ਡੇ ਜੇ ਕਿ ਖੋਲਣਾ ਖੋਲਣਾ।
ਹਾਂ, ਖੁੱਲ ਗਈ।
ਲੈ ਕਰੋ ਗੱਲ।
ਹਾਂ, ਬਹੁਤ ਸੋਹਣੇ ਆ।
ਸੁੰਦਰ ਹੈ ਨਾ, ਸੁੰਦਰ ਹੈ ਨਾ?
ਅਤੀ ਸੁੰਦਰ ਹੈ, ਅਤੀ ਸੁੰਦਰ।
ਆਪ ਸੁੰਦਰ ਹੈ ਤੇ ਚੀਜ਼ਾਂ ਤਾਂ ਸੁੰਦਰ ਹੀ ਹੋਣਗੀਆਂ।
ਬੰਦਾ ਸੋਹਣਾ ਹੋਵੇ ਤੇ ਭਾਊ ਚੀਜ਼ਾਂ ਵੀ ਸੋਹਣੀਆਂ ਲੱਗਦੀਆਂ।
ਹਾਂ,
ਹਾਂ,
ਅੱਛਾ ਜੀ, thank you so much.
ਇੱਕ ਤਾਂ ਸੀਸ ਨੇ ਨੇਰ ਪਾਇਆ।
ਸੀ ਬਟਰਫਲਾਈ, ਬਟਰਫਲਾਈ ਸੀਸ ਦੀਆਂ।
ਉਹ ਮੈਂ ਸੀਸ ਨੇ ਨੇਰ ਪਾਇਆ।
ਆ ਵੀ ਸੀਸ ਦੀਆਂ ਬਟਰਫਲਾਈ।
ਸੀਸ ਦੀਆਂ ਬਟਰਫਲਾਈ।
ਹਾਂ, ਬਟਰਫਲਾਈ ਬਟਰਫਲਾਈ ਬਟਰਫਲਾਈ।
ਆ ਸੀਸ ਦੇ ਆ, ਆ ਮੇਰੇ ਆ, ਆ ਵੀ ਮੇਰੇ ਆ। ਇੱਕ ਉਹ ਦੋ ਜੋੜੇ ਇਅਰਿੰਗਸ ਤੇ ਲਿਆਂਦੇ ਤੇ ਦੋ ਰਿੰਗ ਲਿਆਂਦੀਆਂ ਤੇ ਦੋ ਹੀ ਕਲੈਚਰ ਲਿਆਂਦੇ।
ਹੂੰ
ਥੋੜਾ ਜ਼ਿਆਦਾ ਸਮਾਨ ਥੋੜ੍ਹਾ ਲਿਆਂਦਾ, ਦੋ ਹੀ ਚੀਜ਼ ਲਿਆਂਦੇ।
ਅਸੀਂ ਇੱਕ ਅਜੇ ਮੁਰੱਬਾ ਲੱਭਣ ਆ, ਸਾਨੂੰ ਲੱਭਿਆ ਹੀ ਨਹੀਂ।
ਯਾਰ ਬਾਅਦ ਚ ਮੈਂ ਤੁਹਾਨੂੰ ਕਿਹਾ ਸੀ ਅੱਗੋਂ ਲਵਾਂਗੇ ਦੁਕਾਨ ਤੋਂ, ਉਹੀ ਯਾਦ ਭੁੱਲ ਗਿਆ।
ਆਹੋ, ਚੇਤਾ ਹੀ ਭੁੱਲ ਗਿਆ ਆਪਾਂ ਨੂੰ।
ਤੁਸੀਂ ਵਿੱਚ ਦੀ ਨਹੀਂ ਆਏ ਜਿੱਦਾਂ ਦੀ ਗਗਨ ਵਾਲਿਆਂ ਦੀ ਆਈਦਾ?
ਪਤਾ ਨਹੀਂ,
ਉਹ
ਲੋ ਮਹਾਜਨ ਵਾਲਿਆਂ ਦੀ ਦੁਕਾਨ ਦੇ ਉੱਤੇ ਮੁਰੱਬਾ ਬਹੁਤ ਸੋਹਣਾ ਮਿਲਦਾ।
ਉਹ ਅਸੀਂ ਉਧਰ ਨਹੀਂ ਨਾ ਗਏ,
ਸਾਨੂੰ ਪਤਾ ਨਹੀਂ। ਫੋਨ ਹੀ ਲਾ ਲੈਂਦੇ ਮੰਮੀ ਨੂੰ
ਹਾਂ,
ਅਸੀਂ ਵਿੱਚੋਂ ਦੀ ਗਏ ਨਾ।
ਜਾਂਦੇ ਆ ਤੇ ਤੁਹਾਨੂੰ ਪਤਾ ਮੰਮੀ ਕਿੰਨੇ ਪੈਸੇ ਲੱਗ ਗਏ ਆ?
ਕਿੱਧਰ ਦੀ? ਨਾ, ਬਾਟਾ ਵਾਲੇ ਦੀ ਦੁਕਾਨ ਤੇ ਗਈ ਆ ਤੇ ਇਹਨੂੰ ਪਤਾ ਹੀ ਹੈ ਮਹਾਜਨ ਵਾਲੇ ਦੀ ਦੁਕਾਨ ਦਾ।
ਸਸਤਾ ਥੋੜੀ ਆਇਆ ਸਮਾਨ। ਆਹ ਸਮਾਨ ਸਸਤਾ ਨਹੀਂ ਆਇਆ, ਮਹਿੰਗਾ ਆਇਆ।
ਅੱਛਾ, ਠੀਕ ਹੈ।
ਸੱਚੀ ਕਿੰਨੇ ਪੈਸੇ ਲੱਗ ਗਏ ਨਾ ਪਰ
ਚੱਲ ਕੋਈ ਨਹੀਂ, ਫਿਰ ਕੀ ਲੱਗ ਗਏ। ਹਾਂਜੀ ਬੇਟਾ, ਹਾਂਜੀ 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 ਹਾਂਜੀ, ਆ ਫੜੋ।
ਹੁਣ ਮੈਂ ਲਾ ਕੇ ਰੱਖ ਲਾਂ, ਮੇਰਾ ਡੈਮਡ ਕਿਤੇ ਰਾਤ ਰਾਤ ਚੋਰੀ ਨਾ ਹੋ ਜੇ।
ਹਾਂਜੀ ਹਾਂਜੀ
ਕੋਈ ਨਹੀਂ। ਮੰਮੀ, ਉਰਾਂ ਆਓ, ਤੁਹਾਨੂੰ ਇੱਕ ਗੱਲ ਦੱਸਾਂ ਹਾਸੇ ਵਾਲੀ।
ਹਾਂਜੀ,
ਇੱਧਰ ਆਓ, ਇੱਥੇ ਲਾਗੇ ਬਹੁ ਇਹਦੇ ਵੇਖੀ।
ਕੀ ਕੀ
ਦੱਸੋ।
ਇਹ ਨਾ ਗੱਡੀ 'ਚ ਬੈਠੀ ਤੇ ਦਵਾਈ ਲੈ ਕੇ ਹਟੇ ਸੀ ਦੀ, ਤੇ ਆਂਦੀ ਮੇਰਾ ਨਾ ਸਰਵਾਈਕਲ ਨੇ ਬੜਾ ਜ਼ੋਰ ਪਾਇਆ ਬਾਲ, ਮੇਰਾ ਬੜਾ ਮੰਦਾ ਹਾਲ ਜੇ।
ਹੂੰ।
ਤੇ ਮੈਂ ਕਿਹਾ ਅੱਛਾ ਠੀਕ ਆ। ਆਂਦੀ ਜਦੋਂ ਦੀ ਮੈਂ ਪਿੰਡ ਗਈ ਉਹਦਾ ਜ਼ੋਰ ਪੈਣ ਡਿਆ।
ਹੈਂ।
ਉਹ ਤੇ ਕਰਕੇ ਰੁਪਈਏ 1000 1200 ਦੀ ਸ਼ਾਪਿੰਗ ਤੇ ਆਂਦੀ ਅੱਧਾ ਸਰਵਾਈਕਲ ਦਾ ਫਰਕ ਪੈ ਗਿਆ ਮੇਰਾ ਅੱਗੇ ਨੂੰ।
ਮੈਂ ਵੈਸੇ ਕਿਹਾ ਸੀ ਕਿ ਭੀੜ ਹਟੀ ਥੋੜੀ ਜਿਹੀ, ਮੈਂ ਥੋੜੀ ਕਿਹਾ ਸੀ ਕਿ ਚੀਜ਼ਾਂ ਕਰਕੇ ਹਟੀ ਆ। ਇਹਨਾਂ ਨੇ ਗੱਲ ਹੀ ਬਣਾ ਲਈ ਉਦੋਂ ਦੀ, ਕਹਿੰਦੇ ਤੇਰੀ ਤਾਂ ਬਾਜ਼ਾਰ ਜਾ ਕੇ ਪੀੜ ਹਟ
ਆਹੋ। ਹਾਂ।
ਮੈਂ ਕਿਹਾ ਦਵਾਈ ਲੈਣ ਦੀ ਲੋੜ ਨਹੀਂ ਪੈਣੀ, ਬਸ ਜਦੋਂ ਪੀੜਾਂ ਆਉਣ ਸ਼ਹਿਰ ਲੈ ਆਓ ਬਸ ਆਰਾਮ ਨਾਲ।
ਗਈ। ਤੇ ਮੰਮੀ ਜੇ ਇੱਕ ਗੱਲ ਆ ਜੇ
ਨਹੀਂ ਤੇ ਗੱਲ ਸਹੀ ਆ ਕਿ ਦਵਾਈ ਖਾ ਕੇ ਕਈ ਨੁਕਸ ਪਾਉਣੇ ਹੋਰ ਆ, ਤੇ ਬਿਨਾਂ ਇਹਨਾਂ ਚੀਜ਼ਾਂ ਨਾਲ ਨਾਲੇ ਖੁਸ਼ ਨਾਲੇ।
ਆ ਆ
ਤੇ ਜੇ ਮੰਮੀ ਆਪਾਂ ਡਾਕਟਰ ਕੋਲ ਜਾਂਦੇ ਤੇ ਕਿੰਨੇ ਲੈ ਲੈਣਾ ਸੀ ਉਹਨੇ?
ਹਾਂ ਹਾਂ,
ਆ ਹਜ਼ਾਰ ਹਜ਼ਾਰ 1200 ਡਾਕਟਰ ਨੇ ਵੀ ਲੈ ਲੈਣਾ ਹੈ।
ਹਾਂ, ਤੇ ਇੱਥੇ 1000 1500 ਹੀ ਖਰਚਿਆ।
ਉਹੀ ਤਾਂ ਹੀ ਤੇ ਕਿਹਾ ਵਾ।
ਇਹਦੇ ਨਾਲ ਇੰਨੇ
1500 ਨਾਲ ਕੀ ਹੁੰਦਾ? 1500 ਝੱਟ ਖਰਚਿਆ ਜਾਂਦਾ।
ਦਵਾਈ ਦਾ ਕੀ, ਉਹ ਤੇ ਢਿੱਡ ਭਰਨਾ ਸੀ ਤੇ ਇਹ ਚੀਜ਼ਾਂ ਕੰਮ ਆਉਣਗੀਆਂ।
ਚੱਲ ਕੋਈ
ਨਹੀਂ, ਮੈਂ ਬੜੇ ਟਾਈਮ ਬਾਅਦ ਖਰੀਦੀਆਂ ਚੀਜ਼ਾਂ ਨਾ ਮੰਮੀ।
ਹਾਂ,
ਹਾਂ,
ਕਲੈਚਰ ਜੇ ਖਰੀਦਿਆ, ਈਅਰਿੰਗਸ ਕੁਛ ਨਹੀਂ ਲਿਆ, ਕਿੰਨੇ ਟਾਈਮ ਬਾਅਦ ਲਿਆ ਇਹ।
ਚੱਲ ਵਧੀਆ, ਕੋਈ ਨਹੀਂ।
ਮੈਂ ਤਾਂ ਮੈਨੂੰ ਲੱਗਦਾ ਉਦੋਂ ਵਿਆਹ ਤੇ ਖਰੀਦਿਆ ਹੋਣੀ ਦੇ ਵਿਆਹ ਤੇ, ਹਨੀ ਦੇ ਵਿਆਹ ਤੇ ਇੱਕ ਦੋ
ਇੰਨਾ ਕੁ ਚਾਹੀਦਾ ਵੀ ਆ ਲੈਣਾ।
ਹੂੰ ਹਾਂ, ਨਹੀਂ ਬਾਅਦ ਚ ਲਿਆ।
ਚੀਜ਼ ਲਈ, ਬਾਅਦ ਚ ਤਾਂ ਕੁਛ ਨਹੀਂ ਲਈ।
ਇੰਨਾ ਕੁ ਚਾਹੀਦਾ ਵੀ ਆ ਲੈਣਾ।
ਨਹੀਂ ਲਿਆ।
ਇਹ ਕਾਤੋਂ ਰੋਈ ਜਾਂਦੀ ਹੈ?
ਕੋਈ ਨਾ, ਹੁਣ ਹੁਣ ਪੰਜ ਛੇ ਵਿਆਹ ਫੇਰ ਆ ਗਏ ਆ।
ਉਹਨੂੰ ਕੀ ਹੋਇਆ? ਆ ਹੁਣ ਵਿਆਹਾਂ ਤੇ ਕਰਾਂਗੇ ਸ਼ੋਪਿੰਗ ਮਾਲਾ ਮਾ।
ਹਾਂ, ਹੁਣ ਪੰਜ ਛੇ ਵਿਆਹ ਫੇਰ ਆ ਗਏ ਘੈਂਟ ਘੈਂਟ।
ਵਿਆਹਾਂ ਤੇ ਤਾਂ ਬਾਬਾ ਬਹਾਨੇ ਨਾਲ ਕਰ ਲਈਦੀ ਆ ਨਾ।
ਹੂੰ।